ਰਾਜਨੀਤਿਕ ਲੋਕਾਂ ਕੋਲ ਇਹੋ ਜਿਹੇ ਕਿਹੋ ਜਿਹੇ ਕਾਰਖਾਨੇ ਨੇ, ਕਿਹੋ ਜਿਹੀ ਇਹਨਾਂ ਦੀ ਜ਼ਮੀਨ ਹੈ ਵੀ ਜਦੋਂ ਇਹ ਪਾਵਰ 'ਚ ਆ ਜਾਂਦੇ ਨੇ, ਇਹਨਾਂ ਦੇ ਖੇਤ ਵੀ ਵੱਧ ਆਮਦਨ ਦੇਣ ਲੱਗ ਜਾਂਦੇ ਨੇ, ਕਾਰਖਾਨਿਆਂ 'ਚ ਵੀ ਆਮਦਨ ਵੱਧ ਜਾਂਦੀ ਹੈ, ਬਿਜ਼ਨਸ 'ਚ ਵੀ ਵੱਧ ਜਾਂਦੀ ਹੈ।
ਦਵਿੰਦਰ ਜੀ, ਮੈਂ ਕਦੀ ਦੇਖਦਾ ਵੀ ਕਿੰਨੀ ਗਿਰਾਵਟ ਹੈ। ਅਸਲ ਵਿੱਚ ਲੋਕਾਂ 'ਚ ਵੀ ਨੁਕਸ ਹੈ। ਹੁਣ ਆਪਾਂ ਜਨਰਲ ਗੱਲ ਕਰ ਰਹੇ ਹਾਂ ਕਿ ਗਰੀਬ ਆਦਮੀ ਤਾਂ ਇਲੈਕਸ਼ਨ ਲੜ ਨਹੀਂ ਸਕਦਾ। ਕੋਈ ਅਪਰਾਈਟ ਆਦਮੀ ਹੋਵੇ, ਮੈਨੂੰ ਯਾਦ ਹੈ ਅਸੀਂ ਜਸਟਿਸ ਅਜੀਤ ਸਿੰਘ ਬੈਂਸ ਹੋਰਾਂ ਨੂੰ ਇੱਕ ਵਾਰੀ ਇਲੈਕਸ਼ਨ ਲੜਾਈ ਜਾਂ ਬੀਬੀ ਖਾਲੜਾ ਨੂੰ ਦੋ ਵਾਰੀ ਲੜਾਈ। ਲੋਕੀ ਵੋਟ ਹੀ ਨਹੀਂ ਪਾਉਂਦੇ ਚੰਗੇ ਬੰਦਿਆਂ ਨੂੰ। ਲੋਕੀ ਕਰਪਟ ਬੰਦਿਆਂ ਨੂੰ ਵੋਟ ਪਾਉਂਦੇ ਨੇ, ਜਿਹਨਾਂ ਕੋਲ ਅਮਲਾ ਫੈਲਾ ਹੋਵੇ, ਡਾਂਗ ਸੋਟਾ ਹੋਵੇ। ਇਹ ਪੰਜਾਬੀਆਂ ਦੀ ਨੇਚਰ ਹੋ ਗਈ ਹੈ ਕਿ ਉਹ ਇੱਕ ਸ਼ਰੀਫ ਆਦਮੀ ਨੂੰ ਕੋਈ ਬੰਦਾ ਹੀ ਨਹੀਂ ਸਮਝਦੇ। ਸੋ ਜਿਹੜਾ ਬੰਦਾ ਪੋਲਿਟਿਕਸ 'ਚ ਆਉਂਦਾ, ਉਹਨੇ ਹੁਣ ਜੇ ਬੰਦੇ 10 12 ਨਾਲ ਰੱਖਣੇ ਨੇ, ਗੁੰਡਾਗਰਦੀ ਕਰਨੀ ਹੈ, ਤੇ ਤਾਂ ਹੀ ਤੁਸੀਂ ਉਸ ਗੁੰਡੇ ਨੂੰ ਵੋਟ ਪਾਣੀ ਹੈ। ਤੇ ਉਹ ਕਹਿੰਦਾ ਵੀ ਪੈਸੇ ਤਾਂ ਮੈਨੂੰ ਕਮਾਉਣੇ ਪੈਣੇ ਨੇ। ਫਿਰ ਤੁਸੀਂ ਮੰਗਦੇ ਵੀ ਹੋ ਵੀ ਸ਼ਰਾਬ ਵੀ ਮੰਗਦੇ ਹੋ, ਭੁੱਕੀ ਵੀ ਮੰਗਦੇ ਹੋ, ਐਂਡ ਤੁਸੀਂ ਆਪਣੇ ਇਲੀਗਲ ਕੰਮ ਵੀ ਕਰਾਣੇ। ਸੋ ਲੋਕਾਂ 'ਚ ਵੀ ਨੁਕਸ ਹੈ। ਸੋ ਹਰ ਪੋਲੀਟੀਸ਼ੀਅਨ ਜਿਹੜਾ ਪਾਵਰ 'ਚ ਆਉਂਦਾ, ਉਹ ਕਹਿੰਦਾ ਯਾਰ ਮੈਂ ਆਪਣੇ ਘਰ ਵਾਸਤੇ ਵੀ ਬਣਾਉਣਾ, ਅਗਲੀ ਇਲੈਕਸ਼ਨ ਲਈ ਵੀ ਇਕੱਠੇ ਕਰਨਾ। ਸੋ ਇੱਕ ਚੱਕਰਵਿਊ ਹੈ। ਤਾਂ ਹੀ ਜਿਹੜਾ ਪੋਲੀਟੀਸ਼ੀਅਨ ਹੈ ਉਹ ਅੱਗੇ ਅੱਗੇ ਜਿਹੜੇ ਹੁੰਦੇ ਸੀਗੇ, ਅੱਗੇ ਅੱਗੇ ਸੁਣੀਦਾ ਸੀ ਜੀ ਕਿ ਫਲਾਣਾ ਅਕਾਲੀ ਪਾਵਰ ਚੋਂ ਬਾਹਰ ਗਿਆ ਤੇ ਉਹਨੇ ਆਪਣਾ ਕਛਹਿਰਾ ਪਰਨਾ ਚੁੱਕਿਆ ਤੇ ਇੱਕ ਟੈਚੀ ਲੈ ਕੇ ਆ ਗਿਆ, ਕਿਉਂਕਿ ਲੋਕ ਵੀ ਚੰਗੇ ਸੀਗੇ ਤੇ ਲੀਡਰ ਵੀ ਚੰਗੇ ਸੀ। ਅੱਜ ਲੋਕ ਵੀ ਕਰਪਟ ਲੀਡਰ ਨੂੰ ਵੋਟ ਪਾਉਂਦੇ ਨੇ, ਚੰਗੇ ਬੰਦੇ ਨੂੰ ਵੋਟ ਨਹੀਂ ਪਾਉਂਦੇ।
ਸਹੀ ਗੱਲ ਹੈ।
ਸੋ ਇਹ ਵੀ ਜਿਹੜਾ ਹੈਗਾ ਵੱਡੀ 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 ਪ੍ਰੋਬਲਮ ਹੈ। ਤਾਂ ਹੀ ਹਰੇਕ ਲੀਡਰ ਪੈਸੇ ਕਮਾਉਂਦਾ। ਅੱਛਾ, ਚੰਗਾ ਬੰਦਾ ਪੋਲਿਟਿਕਸ 'ਚ ਆਉਂਦਾ ਹੀ ਨਹੀਂ, ਕਰੇਗਾ ਕੀ ਆ ਕੇ?